ਪੰਜਾਬ 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਇੱਕ ਸਾਲ 'ਚ 559 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇਸ ਦੌਰਾਨ 482 ਹਥਿਆਰ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ ਤੇ ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ ਇੱਕ ਰਾਜੇਸ਼ਵਰ ਨਾਂ ਦਾ ਵਿਅਕਤੀ ਜਿਹੜਾ ਹੈ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਫਿਲਹਾਲ ਤਾਂ ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਏਜੀਟੀਐਫ ਵੱਲੋਂ ਅੱਤਵਾਦੀਆਂ ਦੇ 12 ਮੋਡਿਊਲ ਵੀ ਫੜੇ ਗਏ ਹਨ, ਜਿਨ੍ਹਾਂ ਦੇ ਵਿੱਚ 66 ਮੁਲਜ਼ਮ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਦੇ ਕੋਲੋਂ ਹਥਿਆਰ ਅਤੇ ਆਰਡੀਐਕਸ, ਗ੍ਰੇਨੇਡ, ਆਈਈਡੀ ਵੀ ਬਰਾਮਦ ਕੀਤੇ ਗਏ ਹਨ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਕੁੱਲ 443 ਸੋਸ਼ਲ ਮੀਡੀਆ ਅਕਾਊਂਟ ਪੇਜ ਬੰਦ ਕਰਵਾਏ।
ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਨਸ਼ਿਆਂ ਦੇ ਖਿਲਾਫ ਅਤੇ ਚਾਈਨੀਜ਼ ਡੋਰ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਪੁਲਿਸ ਵੱਲੋਂ ਅੱਜ ਇੱਕ meeting public ਨਾਲ ਕੀਤੀ ਗਈ ਹੈ। ਇਹ meeting ਦੇ ਵਿੱਚ ਇਸ ਕਿਲਰ ਡੋਰ ਬਾਰੇ ਲੋਕਾਂ ਨੂੰ ਅਵੇਅਰ ਕੀਤਾ ਗਿਆ ਹੈ। ਉਹਨਾਂ ਨੂੰ ਦੱਸਿਆ ਗਿਆ ਹੈ ਕਿ ਪੁਲਿਸ ਇਸ ਵਾਰ ਬਹੁਤ ਸਖਤ ਹੋਈ ਹੋਈ ਹੈ। ਸਪੈਸ਼ਲ ਡਰੋਨ ਦੇ ਨਾਲ ਇਹਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਖਾਸ ਕਰਕੇ ਇਸ ਏਰੀਏ ਦੇ ਜਿਹੜੇ ਐਸਐਚਓ ਨੇ ਨੀਰਜ, ਉਹ ਵੀ ਇਸ ਨੂੰ ਡਰੋਨ ਉਡਾ ਕੇ ਇੱਕ ਸਪੈਸ਼ਲ ਨਜ਼ਰ ਰੱਖ ਰਹੇ ਨੇ ਔਰ ਜਿਹੜਾ ਕਿ ਚਾਈਨਾ ਡੋਰ ਉਡਾ ਰਿਹਾ ਹੈ, ਜਿਹਦੇ ਨਾਲ ਗੁੱਡੀ ਉਡਾ ਰਿਹਾ ਹੈ, ਉਸ ਨੂੰ ਵੀ ਉਹਦੇ ਮਾਪਿਆਂ ਦੇ ਖਿਲਾਫ ਕੇਸ ਦਰਜ ਕੀਤੇ ਜਾ ਰਹੇ। ਸਾਡੇ ਨਾਲ ਨੇ ਨੀਰਜ। ਨੀਰਜ ਜੀ, ਅੱਜ ਜਿਹੜੀ meeting ਸੀਗੀ, ਪਬਲਿਕ ਮੀਟਿੰਗ ਸੀਗੀ, ਚਾਈਨੀ ਡੋਰ, ਖਾਸ ਕਰਕੇ ਚਾਈਨਾ ਡੋਰ ਦੇ ਉੱਤੇ ਫੋਕਸ ਕੀਤਾ ਗਿਆ, ਪਰ ਨਸ਼ਿਆਂ ਦਾ ਵੀ ਇੱਕ ਮੁੱਦਾ ਸੀਗਾ।
ਇਹ ਜਿਹੜੀ ਅੱਜ ਦੀ ਅਸੀਂ meeting ਸੀਗੀ, ਇਹ ਮਾਨਯੋਗ ਸੀਐਮ ਸਾਹਿਬ ਔਰ ਡੀਜੀ ਸਾਹਿਬ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਚਲਾਇਆ ਗਿਆ ਵਾ। ਸੰਪਰਕ ਦੇ ਤਹਿਤ ਅਸੀਂ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਜਿਹੜਾ ਲਾਇਜ਼ਨ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਪੁਲਿਸ ਔਰ public ਦਾ ਜਿਹੜਾ ਆਪਸ ਦੇ ਵਿੱਚ ਰਾਬਤਾ ਬਣ ਸਕੇ ਔਰ ਵੱਧ ਤੋਂ ਵੱਧ ਇਨਫੋਰਮੇਸ਼ਨ ਗੈਦਰ ਕਰਕੇ ਲੋਕ ਸਾਡੇ ਨਾਲ ਕੰਫਰਟੇਬਲੀ ਆ ਕੇ ਗੱਲ ਕਰਨ, ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਨ ਤਾਂ ਜੋ ਅਸੀਂ ਉੱਤੇ ਲੀਗਲ ਐਕਸ਼ਨ ਲੈ ਸਕੀਏ। ਔਰ ਉਸ ਪ੍ਰੋਗਰਾਮ ਦੇ ਤਹਿਤ ਅੱਜ meeting ਗੁਰੂ ਰਾਮਦਾਸ ਨਗਰ ਗੜਵਾਲੀ ਗੇਟ ਵਿਖੇ ਕੀਤੀ ਗਈ, ਜਿਹਦੇ ਵਿੱਚ ਡਾਕਟਰ ਅੰਬੇਦਕਰ ਭਲਾਈ ਮੰਚ ਦੇ ਲੋਕੀ ਆਪ ਇਹੋ ਜਿਹੀਆਂ ਮੀਟਿੰਗਾਂ ਹੁਣ ਕਰਕੇ ਸਾਨੂੰ ਇਨਵਾਈਟ ਕਰਦੇ ਕਿ ਤੁਸੀਂ ਆਓ। ਅੱਜ ਉਹਨਾਂ ਵੱਲੋਂ ਵੀ ਸਾਨੂੰ ਸੱਦਾ ਦਿੱਤਾ ਗਿਆ ਸੀਗਾ ਔਰ ਉਸ meeting ਦੇ ਵਿੱਚ ਮੇਨ ਮੁੱਦਾ, ਕਿਉਂਕਿ ਆ ਰਿਹਾ ਲੋਹੜੀ ਦਾ ਤਿਉਹਾਰ, ਜਿਹਦੇ ਵਿੱਚ ਸਾਡੇ ਇੱਥੇ Amritsar ਸਿਟੀ ਦੀ ਗੱਲ ਕਰੀਏ ਤੇ ਇੱਕ ਰਵਾਇਤ ਸੀਗੀ ਪਤੰਗਬਾਜ਼ੀ, ਬਹੁਤ ਰਵਾਇਤੀ ਤੌਰ ਤੇ ਬਹੁਤ ਪਤੰਗਬਾਜ਼ੀ ਕੀਤੀ ਜਾਂਦੀ ਸੀਗੀ ਔਰ ਉਹ ਰਵਾਇਤੀ ਡੋਰ ਨਾਲ ਕੀਤੀ ਜਾਂਦੀ ਸੀਗੀ। ਪਰ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਕਿ ਨੌਜਵਾਨ ਰਵਾਇਤੀ ਡੋਰ ਨੂੰ ਛੱਡ ਕੇ ਚਾਈਨੀਜ਼ ਡੋਰ ਵੱਲ ਜ਼ਿਆਦਾ ਵਧੇ ਔਰ ਉਹਨਾਂ ਪਤੰਗਬਾਜ਼ੀ ਕੀਤੀ, ਜਿਸ ਨਾਲ ਮਾਨਵਤਾ ਦਾ ਵੀ ਨੁਕਸਾਨ ਹੋ ਰਿਹਾ ਵਾ ਔਰ ਜੀਵਾਂ ਦਾ ਵੀ ਨੁਕਸਾਨ ਹੋ ਰਿਹਾ। ਪਸ਼ੂ ਜਿਹੜੇ ਉੱਪਰ ਪੰਛੀ ਚ ਉੱਡ ਰਹੇ ਆ, ਕਬੂਤਰ ਵਗੈਰਾ, ਉਹਨਾਂ ਦਾ ਵੀ ਕਾਫੀ ਜਾਨੀ ਨੁਕਸਾਨ ਹੋ ਰਿਹਾ। ਜਿਸ ਕਰਕੇ ਜਿਹੜੇ ਸਾਡੇ ਮਾਨਯੋਗ ਸੀਪੀ ਸਾਹਿਬ ਉਹਨਾਂ ਵੱਲੋਂ ਔਰ ਡੀਸੀ ਸਾਹਿਬ ਵੱਲੋਂ ਡਰੋਨ ਪ੍ਰੋਵਾਈਡ ਕੀਤੇ ਗਏ ਨੇ ਹਰੇਕ ਸਬ ਡਿਵੀਜ਼ਨ ਲੈਵਲ ਤੇ, ਔਰ ਅਸੀਂ ਚੌਂਕੀ ਲੈਵਲ ਤੇ ਜਾ ਕੇ ਹਰੇਕ ਜਗ੍ਹਾ ਤੇ ਜਿੱਥੇ ਪਤੰਗਬਾਜ਼ੀ ਹੋ ਰਹੀ ਆ, ਉਹਨੂੰ ਕਲੋਜ਼ਲੀ ਮੋਨੀਟਰ ਕਰਨ ਲਈ ਜਿਹੜੇ ਡਰੋਨ ਆ, ਡਰੋਨ ਰਾਹੀਂ ਨਿਗਰਾਨੀ ਕਰਦੇ ਆ। ਡਰੋਨ ਦੇ ਨਾਲ ਉਹਨੂੰ ਚੈੱਕ ਕੀਤਾ ਜਾਂਦਾ ਕਿ ਉਹ ਕਾਈਟ ਫਲਾਈਂਗ ਕਿਹਦੇ ਨਾਲ ਹੋ ਰਹੀ ਆ, ਰਵਾਇਤੀ ਡੋਰ ਨਾਲ ਹੋ ਰਹੀ ਆ ਜਾਂ ਚਾਈਨੀਜ਼ ਡੋਰ ਨਾਲ। ਉਹਨਾਂ ਘਰਾਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਆਪਣੀਆਂ ਜਿਹੜੀਆਂ ਟੀਮਾਂ ਆ ਗਰਾਊਂਡ ਲੈਵਲ ਤੇ ਰੱਖੀਆਂ ਨਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਪਾਰਟਿਕੂਲਰ ਉਸ ਜਿਸ ਜਗ੍ਹਾ ਤੇ ਉਹ ਕਾਈਟ ਫਲਾਈਂਗ ਹੁੰਦੀ ਪਈ ਆ, ਉਸ ਚੁਬਾਰੇ ਤੇ ਉਸ ਕੋਠੇ ਤੇ ਭੇਜਿਆ ਜਾਂਦਾ ਵਾ ਔਰ ਉਹਨਾਂ ਨੂੰ ਜੇ ਤੇ ਉਹ ਮਾਈਨਰ ਨੇ, ਮਾਈਨਰ ਨੂੰ ਬੁਲਾ ਕੇ ਉਹਦੇ ਮਾਪਿਆਂ ਨੂੰ ਸਮਝਾਇਆ ਜਾਂਦਾ ਵਾ ਔਰ ਲੀਗਲ ਐਕਸ਼ਨ ਜਿੱਥੇ ਲੈਣ ਦੀ ਲੋੜ ਹੁੰਦੀ, ਉੱਥੇ ਲੀਗਲ ਐਕਸ਼ਨ ਲਿਆ ਜਾਂਦਾ।
ਨੀਰਜ ਜੀ, ਹਾਂਜੀ।
ਔਰ ਉਸੇ ਹੀ ਕਰਕੇ ਅੱਜ ਜਿਹੜੀ meeting ਸੀਗੀ, ਉਹ ਲੋਕਾਂ ਨੂੰ ਇੱਕ ਸ਼ਪਥ ਗ੍ਰਹਿਣ ਕਰਾਈ ਗਈ ਕਿ ਚਾਈਨੀਜ਼ ਡੋਰ ਦਾ ਬਾਈਕਾਟ ਕਰੋ। ਔਰ ਦੂਸਰਾ ਮੁੱਦਾ ਸਾਡਾ ਇਸ meeting ਦੇ ਵਿੱਚ ਸੀਗਾ ਨਸ਼ਿਆਂ ਦਾ, ਕਿਉਂਕਿ ਨਸ਼ਿਆਂ ਦੇ ਨਾਲ ਵੀ ਕਾਫੀ ਜਨਰੇਸ਼ਨਸ ਖਰਾਬ ਹੋ ਰਹੀਆਂ ਵਾ। ਉਸ ਨਸ਼ਿਆਂ ਦੇ ਕੋਹੜ ਨੂੰ ਛੱਡਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ। ਲੋਕਾਂ ਨੂੰ ਇਨਫੋਰਮੇਸ਼ਨ ਲੈਣ ਲਈ ਸਾਡੇ ਨਾਲ ਕੰਫਰਟੇਬਲੀ ਬੈਠ ਕੇ ਸਾਨੂੰ ਚਾਹੇ ਓਪਨਲੀ ਔਰ ਚਾਹੇ ਹਿਡਨ ਤਰੀਕੇ ਨਾਲ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ, ਤਾਂ ਜੋ ਅਸੀਂ ਉਹ ਜਿਹੜਾ ਵੀ ਉਹ ਇਹੋ ਜਿਹਾ ਕੰਮ 'ਚ ਇਨਵੋਲਵ ਨੇ, ਉਹਨਾਂ ਤੇ ਲੀਗਲ ਐਕਸ਼ਨ ਲੈ ਸਕੀਏ।
ਨੀਰਜ ਜੀ, ਤੁਸੀਂ ਦੱਸਿਆ ਗੁਰੂ ਰਾਮਦਾਸ ਨਗਰ ਦੇ ਵਿੱਚ ਅੱਜ meeting ਹੋਈ ਹੈ। ਨਸ਼ਿਆਂ ਦੇ ਖਿਲਾਫ ਜੇ ਗੱਲ ਕਰੀਏ ਤੇ ਖਾਸ ਕਰਕੇ ਇਸ ਏਰੀਏ ਦੇ ਵਿੱਚ, ਗੁਰੂ ਰਾਮਦਾਸ ਨਗਰ ਦੇ ਵਿੱਚ ਇਹਦਾ ਥੋੜਾ ਜਿਹਾ ਜ਼ਿਆਦਾ ਬੋਲਬਾਲਾ ਹੈ। ਉਹਦੇ ਲਈ ਲੋਕੀ ਜਾਗਰੂਕ ਹੋ ਰਹੇ ਨੇ, ਇਹ ਤਾਂ ਬਹੁਤ ਸਰਾਹਨੀय ਕਦਮ ਹੈ ਕਿ ਲੋਕੀ ਜਾਗਰੂਕ ਹੋ ਰਹੇ ਹੈ, ਪਰ ਜਿਹੜੇ ਤਸਕਰ ਨੇ, ਜਿਹੜੇ ਉਹ ਵੇਚਦੇ ਨੇ, ਉਹ ਇਸ ਮਾਮਲੇ 'ਚ ਹਜੇ ਪਿੱਛੇ ਨਹੀਂ ਨਜ਼ਰ ਆ ਰਹੇ, ਹਟਦੇ ਨਹੀਂ ਪਏ।
ਦੇਖੋ, ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਸੀਪੀ ਸਾਹਿਬ ਨੇ ਕਾਫੀ ਪ੍ਰੈਸ ਕਰ, ਤੁਸੀਂ ਆਪ ਅਟੈਂਡ ਕਰਦੇ ਹੋ, ਆਲਮੋਸਟ ਦਿਨ ਚ ਦੋ ਦੋ ਤਿੰਨ ਤਿੰਨ ਪ੍ਰੈਸ ਕਾਨਫਰੰਸ ਸੀਪੀ ਸਾਹਿਬ ਦੀ ਔਰ ਵੱਡੀਆਂ ਰਿਕਵਰੀਆਂ ਵੀ ਹੋਈਆਂ ਵਾ। ਔਰ ਜਿਹੜਾ ਸਾਡਾ ਪਾਰਟਿਕੂਲਰ ਏਰੀਆ ਵਾ, ਸਾਡੇ ਇੱਥੇ ਐਡਿਕਸ਼ਨ ਆ, ਐਡਿਕਟਡ ਆ, ਅਸੀਂ ਐਡਿਕਟਡ ਲੋਕਾਂ ਨੂੰ ਵੀ ਅੱਜ ਸਾਡੇ ਏਸੀਪੀ ਸਾਹਿਬ ਨੇ ਵੀ ਔਰ ਅਸੀਂ ਵੀ ਇਹ ਕਿਹਾ ਵੀ ਜਿਹੜੇ ਐਡਿਕਟਡ ਹੈ, ਇੱਕ ਮਾਨਸਿਕ ਰੋਗ ਆ, ਇਹਨਾਂ ਨੂੰ ਸੁਸਾਇਟੀ ਤੋਂ ਕੱਟਣਾ ਨਹੀਂ ਚਾਹੀਦਾ, ਇਹਨਾਂ ਨੂੰ ਵੱਧ ਤੋਂ ਵੱਧ ਪ੍ਰੇਰਿਤ ਕਰਕੇ ਜਿਹੜੀ ਇਹਨਾਂ ਦਾ ਇਲਾਜ ਕਰਵਾਇਆ ਜਾਵੇ। ਉਹ ਇਲਾਜ ਕਰਾਉਣ ਵਾਸਤੇ ਵੀ ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਵੀ ਤੁਸੀਂ ਲਿਆਓ। ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਵੱਲੋਂ ਵੀ ਕਈ ਪ੍ਰੋਗਰਾਮ ਚਲਾਏ ਗਏ ਨੇ ਔਰ ਤਾਂ ਜੋ ਜਿਹੜੇ ਐਡਿਕਸ਼ਨ ਆ ਉਸ ਚੀਜ਼ ਨੂੰ ਵੀ ਖਤਮ ਕੀਤਾ ਜਾ ਸਕੇ।
ਨੀਰਜ ਜੀ, ਅੱਜ ਸੈਮੀਨਾਰ ਦੇ ਵਿੱਚ ਸ਼ਪਥ ਲੋਕਾਂ ਨੇ ਲਈ ਹੈ ਕਿ ਅਸੀਂ ਚਾਈਨੀਜ਼ ਡੋਰ, ਚਾਈਨਾ ਡੋਰ ਦਾ ਬਾਈਕਾਟ ਕਰਨੇ ਆ। ਤੁਸੀਂ ਵੀ ਦੇਖਿਓ ਕਿ police ਵੀ ਬੜੇ ਪੱਧਰ ਤੇ ਲੱਗੀ ਹੋਈ ਹੈ, ਡਰੋਨ ਦੇ ਨਾਲ ਵੀ ਟਰੇਸ ਕੀਤਾ ਜਾ ਰਿਹਾ, ਰੱਖਿਆ ਜਾ ਰਿਹਾ, ਨਜ਼ਰ ਰੱਖੀ ਜਾ ਰਹੀ ਹੈ, ਪਰ ਆਇਡੈਂਟੀਫਾਈ ਕਰਨਾ ਸਪੈਸ਼ਲੀ ਕਿ ਇਹ ਚਾਈਨੀਜ਼ ਡੋਰ ਹੈ ਜਾਂ ਰਿਵਾਇਤੀ ਡੋਰ ਹੈ, ਉਹ ਕਿਉਂਕਿ ਡਰੋਨ ਕਾਫੀ ਉਚਾਈ ਤੋਂ ਉੱਡਦਾ ਹੈ ਔਰ ਗੱਟੂ ਚੈੱਕ ਕਰਨਾ, ਚਰਖੀ ਨੂੰ ਚੈੱਕ ਕਰਨਾ, ਉਹ ਮੁਸ਼ਕਲ ਜਿਹਾ ਹੋ ਜਾਂਦਾ। ਇਹ ਟਾਸਕ ਥੋੜਾ ਜਿਹਾ ਮੁਸ਼ਕਲ ਨਹੀਂ ਲੱਗਦਾ?
ਨਹੀਂ ਜੀ, ਦੇਖੋ, ਇਹ ਟੈਕਨੀਕਲ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ, ਕਿਉਂਕਿ ਤੁਸੀਂ ਵੀ ਰੋਜ਼ ਇਹਨਾਂ ਚੀਜ਼ਾਂ ਨਾਲ ਹੀ ਵਾਸਤਾ ਰਹਿੰਦਾ ਤੁਹਾਡਾ। ਜਿਹੜੇ ਡਰੋਨ ਆ ਅਸੀਂ ਯੂਜ਼ ਕਰ ਰਹੇ ਹਾਂ, ਬੜੇ ਹੈਵੀ ਡਰੋਨ ਨੇ ਔਰ ਉਹਨਾਂ ਨੂੰ ਜਿਹੜਾ ਤੁਹਾਡਾ ਮੋਨੀਟਰ ਹੁੰਦਾ ਵਾ, ਉਹ ਮੋਨੀਟਰ ਤੇ ਕਲੋਜ਼ਲੀ ਤੁਸੀਂ ਅੱਧਾ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਅਸੀਂ ਉਹਨੂੰ ਉਡਾ ਵੀ ਸਕਦੇ ਹਾਂ ਔਰ ਬਹੁਤ ਕਲੋਜ਼ਲੀ ਜਾ ਕੇ ਉੱਥੋਂ ਹੀ ਜਿਹੜਾ ਮੋਨੀਟਰ ਹੁੰਦਾ ਉਹਨਾਂ ਜਿੱਥੇ ਚਾਹੇ ਉਹ ਮੋਬਾਈਲ ਹੈ ਜਾਂ ਕੋਈ ਵੀ ਉਹਨਾਂ ਦਾ, ਉਸ ਡਿਵਾਈਸ ਦੇ ਉੱਤੇ ਹੀ ਤੁਸੀਂ ਕਲੋਜ਼ਲੀ, ਤੁਹਾਡੀ ਮੇਰੇ ਖਿਆਲ ਬਾਈਟਸ ਦੇ ਵਿੱਚ ਵੀ ਆਪ ਤੁਸੀਂ ਦੇਖਿਆ, ਜ਼ੂਮ ਕਰਕੇ ਉਹਦੇ ਹੱਥ ਦੇ ਵਿੱਚ ਫੜਿਆ, ਚਾਹੇ ਉਹ ਪਿੰਨਾ ਹੋਵੇ ਚਾਹੇ ਉਹ ਗੱਟੂ ਹੋਵੇ, ਉਹ ਆਇਡੈਂਟੀਫਾਈ ਹੋ ਜਾਂਦਾ ਈਜ਼ੀਲੀ।
ਸ਼ੁਕਰੀਆ ਸਰ, ਸ਼ੁਕਰੀਆ।
Thank you.
So Chinese ਡੋਰ ਦਾ ਇਸਤੇਮਾਲ ਕਰਨ ਵਾਲੇ ਥੋੜ੍ਹੇ ਜਿਹੇ ਸੁਚੇਤ ਹੋ ਜਾਣ। ਇਸ ਵੇਲੇ ਪੰਜਾਬ police, Amritsar police ਖਾਸ ਕਰਕੇ ਬਹੁਤ ਸਤਰਕ ਹੈ ਔਰ ਖਾਸ ਕਰਕੇ ਡਰੋਨ ਦੇ ਨਾਲ ਇਸ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਜੇ ਤੁਸੀਂ ਆਪਣੀ ਛੱਤ ਤੇ ਗੱਟੂ ਦੇ ਨਾਲ ਗੁੱਡੀ ਉਡਾਉਂਦੇ ਹੋ ਤਾਂ ਥੋੜਾ ਜਿਹਾ ਬਚ ਕੇ ਰਹਿਣਾ ਪਏਗਾ, ਕਿਉਂਕਿ ਇਸ ਵਾਰ ਨਾਬਾਲਿਗ ਹੈ ਉਹਦੇ ਤੇ ਕੇਸ ਨਹੀਂ ਹੋਏਗਾ, ਉਹਦੇ ਘਰਦਿਆਂ ਦੇ ਉੱਤੇ ਕੇਸ ਹੋਏਗਾ।
ਮੈਂ ਡਾਕਟਰ BR Ambedkar ਤੋਂ ਭਲਾਈ ਮੰਚ ਪ੍ਰੈਜ਼ੀਡੈਂਟ ਰਿੰਕੂ GM, ਜੋ ਕਿ ਸਾਡੀ ਟੀਮ ਨੇ ਅੱਜ ਇੱਕ ਬੜਾ ਵੱਡਾ ਉਪਰਾਲਾ ਕੀਤਾ। ਸਾਡੇ ਚੇਅਰਮੈਨ ਸਾਹਿਬ ਪਿਤਾ ਸਮਾਨ ਓਮ ਪ੍ਰਕਾਸ਼ ਨਾਰਿਆ ਜੀ, ਸਾਡੇ ਮਨਜੀਤ ਸਿੰਘ ਵੇਰਕਾ ਜੀ, ਨੰਦ ਮਲਹੋਤਰਾ ਦੀ ਸਥਾਨ ਤੇ ਰਹਿਨਮਾਈ ਹੇਠ ਜੋ meeting ਹੋਈ ਹੈ, ਚਾਈਨਾ ਡੋਰ ਦੇ ਖਿਲਾਫ ਅਤੇ ਨਸ਼ੇ ਦੇ ਖਿਲਾਫ ਹੋਈ ਹੈ। ਤੇ ਮੈਂ ਤੇ ਮੇਰੀ ਟੀਮ ਸਾਰੇ ਹੱਥ ਜੋੜ ਕੇ ਬੇਨਤੀ ਕਰਾਂਗੇ Amritsar ਸ਼ਹਿਰ ਵਾਸੀਆਂ ਨੂੰ ਵੀ ਚਾਈਨਾ ਡੋਰ ਨਾ ਯੂਜ਼ ਕੀਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਹੋਏਗਾ ਅੱਜ ਤੋਂ ਕੁਝ ਸਮੇਂ ਪਹਿਲਾਂ ਬਟਾਲਾ ਰੋਡ ਵਾਲਾ ਪੁਲ ਆ, ਜਿੱਥੇ ਵੀ ਇੱਕ ਪਰਿਵਾਰ ਦਾ ਜੀ ਜੋ ਕਿ ਮੋਟਰਸਾਈਕਲ ਤੇ ਜਾ ਰਿਹਾ ਸੀ, ਚਾਈਨਾ ਡੋਰ ਨਾਲ ਉਹਦੀ ਮੌਤ ਹੋ ਗਈ ਆ। ਤੇ ਜੇ ਆਪਾਂ ਇਸ ਤੋਂ ਬਾਅਦ ਵੀ ਚਾਈਨਾ ਡੋਰ ਵਰਤਦੇ ਆ ਤੇ ਫਿਰ ਤੇ ਸਾਡੇ ਵਾਸਤੇ ਬੜੀ ਮਾੜੀ ਗੱਲ ਆ। ਇਹਦੇ ਨਾਲ ਨਾਲ ਮੈਂ ਪ੍ਰਸ਼ਾਸਨ ਨੂੰ, ਸਾਡੇ ਚੋਪੜਾ ਸਾਹਿਬ ਅਤੇ ਸਾਡੇ ਵੱਡੇ ਭਾਜੀ ਨੀਰਜ ਅਨਾਰੇ ਜੀ SHO ਨੂੰ ਵੀ ਬੇਨਤੀ ਕਰਾਂਗਾ।
ਵੀ ਜੇ ਕੋਈ ਚਾਈਨਾ ਡੋਰ ਵੇਚਦਾ ਹੈ ਤੇ ਉਹਨੂੰ ਨਾ ਬਖਸ਼ਿਆ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ, ਤੇ ਜੇ ਕੋਈ ਵੀਰ ਭਰਾ ਵੈਸੇ ਗੁੱਡੀ ਉਡਾ ਰਿਹਾ ਤੇ ਉਹਨੂੰ ਇੱਕ ਮੌਕਾ ਦਿੱਤਾ ਜਾਵੇ ਵੀ ਕਾਕਾ ਅੱਜ ਲੈ ਲਈਏ, ਅਗਾਂਹ ਨਹੀਂ ਲੈਣੀ। ਮੈਂ ਬਾਰ-ਬਾਰ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਾਂਗਾ ਵੀ ਉਹ ਕੰਮ ਨਾ ਹੋਵੇ, ਕਿਉਂਕਿ ਪ੍ਰਸ਼ਾਸਨ ਵਿੱਚ ਬੜੇ ਬੜੇ ਹੀ ਮੁਲਾਜ਼ਮ ਹੁੰਦੇ ਆ ਜੋ ਕਿ ਭਾਈ ਬੰਦੀਆਂ ਨਿਭਾਉਂਦੇ ਨੇ, ਮੂੰਹ ਲਿਹਾਜ਼ਾ ਨਿਭਾਉਂਦੇ ਨੇ। ਉਹ ਕੰਮ ਜੇ ਸਾਨੂੰ ਪਤਾ ਲੱਗੇਗਾ ਕਿਸੇ ਮੁਲਾਜ਼ਮ ਨੇ ਚਾਈਨਾ ਡੋਰ ਵੇਚਣ ਵਾਲੇ ਕੋਲੋਂ ਕੋਈ ਪੈਸੇ ਲਏ ਜਾਂ ਕੋਈ ਰਿਸ਼ਵਤ ਲਈ, ਤੇ ਡਾਕਟਰ BR Ambedkar ਭਲਾਈ ਮੰਚ ਡਟ ਕੇ ਉਸ ਮੁਲਾਜ਼ਮ ਦਾ ਵਿਰੋਧ ਕਰੇਗਾ, ਬਣਦੀ ਕਾਰਵਾਈ ਕਰਵਾਏਗਾ।
ਰਿੰਕੂ ਜੀ, ਕੁਝ ਮੁਲਾਜ਼ਮ ਹੈਗੇ ਨੇ ਜਿਹੜੇ ਇਦਾਂ ਕੰਮ ਕਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਮੈਂ ਕਿਹਾ ਜੀ, ਜਿਹੜੇ ਕੰਮ ਕਰ ਰਹੇ, ਮੇਰੀ ਖੁੱਲ੍ਹੀ ਚੇਤਾਵਨੀ ਹੈ ਡਾਕਟਰ BR Ambedkar ਭਲਾਈ ਮੰਚ ਵੱਲੋਂ, ਸਾਨੂੰ ਕਿਸੇ ਦਾ ਡਰ ਨਹੀਂ, ਚਾਹੇ ਉਹ ਕੋਈ ਮੁਲਾਜ਼ਮ ਹੈ, ਕੋਈ ਥਾਣੇਦਾਰ ਹੈ। ਜੇ ਉਹ ਚਾਈਨਾ ਡੋਰ ਵੇਚਣ ਵਾਲੇ ਦਾ ਸਾਥ ਦੇਗਾ ਤੇ ਮੈਂ ਤੁਹਾਨੂੰ ਫੇਰ ਕਹਿ ਰਿਹਾ, ਡਾਕਟਰ BR Ambedkar ਭਲਾਈ ਮੰਚ ਉਹਦਾ ਡਟ ਕੇ ਵਿਰੋਧ ਕਰੇਗੀ। ਜਿਹੜੀ ਕਾਰਵਾਈ ਚਾਈਨਾ ਡੋਰ ਵੇਚਣ ਵਾਲੇ ਤੇ ਹੋਏਗੀ, ਉਹੀ ਹੀ ਉਸ ਮੁਲਾਜ਼ਮ ਤੇ ਹੋਏਗੀ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.